ਲਓ ਜੀ, ਆਪਣਾ ਬਹੁਤ ਹੀ ਸੁੰਦਰ ਡਿਜ਼ਾਈਨ ਬਣ ਕੇ ਤਿਆਰ ਹੋਇਆ ਤੇ ਤੁਸੀਂ ਇਸ ਡਿਜ਼ਾਈਨ ਨੂੰ ਕੋਟੀ, ਸਵੈਟਰ, ਜੈਕਟ ਕਾਸੇ 'ਤੇ ਵੀ ਪਾ ਸਕਦੇ ਹੋ ਤੇ ਬਹੁਤ ਹੀ ਵਧੀਆ ਬਣ ਕੇ ਆਊਗਾ। ਤੇ ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ ਤੇ ਬੁਲਬੁਲਿਆਂ ਦਾ ਡਿਜ਼ਾਈਨ ਬਣ ਜਾਂਦਾ ਵਧੀਆ ਤੇ ਬਣਾਉਣ 'ਚ ਬਹੁਤ ਹੀ ਸੌਖਾ ਹੈ। ਬਸ ਜਦੋਂ ਨੌਵਾਂ ਤੋਂ ਇੱਕ ਬਣਾਉਣਾ ਉਦੋਂ ਹੀ ਔਖਾ ਲੱਗਦਾ। ਤੇ ਇਹਨੂੰ ਤੁਸੀਂ ਬੱਚਿਆਂ ਦੀ ਸਵੈਟਰ, ਸ਼ਾਲ, ਸਟੋਲ, ਸਕਾਰਫ, ਟੋਪੀ ਕੁਛ ਵੀ ਬਣਾ ਸਕਦੇ ਹੋ। ਟੋਪੀ ਬਣਾਓਗੇ ਉਹ ਵੀ ਬਹੁਤ ਵਧੀਆ ਬਣ ਕੇ ਆਊਗੀ, ਸ਼ਾਲ ਵੀ ਬਹੁਤ ਵਧੀਆ ਬਣ ਕੇ ਆਊਗਾ। ਤੇ ਇਹਨੂੰ ਲੇਡੀਜ਼ ਕੋਟੀ ਜੈਕਟ 'ਚ ਬਣਾ ਸਕਦੇ ਹੋ, ਜੈਂਟਸ ਸਵੈਟਰ ਬਣਾ ਸਕਦੇ ਹੋ, ਬਹੁਤ ਸੁੰਦਰ ਬਣ ਕੇ ਆਊਗੀ। ਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਬਸ ਇਸੇ ਤਰ੍ਹਾਂ ਰਿਪੀਟ ਕਰਦੇ ਜਾਇਓ, ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਤੇ ਇਹ ਔਖਾ ਨਹੀਂ ਗਾ, ਇਹ ਤਾਂ ਬਣਾਉਣਾ ਬਹੁਤ ਹੀ ਸੌਖਾ ਵੀ ਉਲਟੇ ਸਿੱਧੇ ਕੁੰਡਿਆਂ ਦਾ ਹੀ ਹੈ। ਇਹ ਉਲਟੇ ਪੈਂਦੇ, ਇੱਧਰ ਸਿੱਧੇ ਬਣਨ ਲੱਗ ਜਾਂਦੇ। ਬਸ ਜਦੋਂ ਇਹ ਨੌਵਾਂ ਤੋਂ ਇੱਕ ਬਣਾਉਣਾ ਥੋੜ੍ਹਾ ਜਿਹਾ ਉਦੋਂ ਹੀ ਔਖਾ ਲੱਗਦਾ ਤੇ ਨਹੀਂ ਬਣਾਉਣਾ ਬਹੁਤ ਸੌਖਾ ਹੈ। ਚਲੋ ਜੀ, ਆਪਾਂ ਬਣਾ ਕੇ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ ਤੇ ਆਪਣਾ ਡਿਜ਼ਾਈਨ ਆਪਾਂ ਬਣਾਉਣੇ। ਹੁਣ ਆਪਾਂ ਇਹ ਆਪਾਂ ਇੱਕ ਕੁੰਡਾ ਤਾਂ ਵੱਧ ਰੱਖਿਆ ਹੋਇਆ ਤੇ ਇੱਕ ਇਹ 10-10 ਕੁੰਡਿਆਂ ਦਾ ਡਿਜ਼ਾਈਨ ਆ, ਇੱਕ ਇਹ ਵੱਧ ਰੱਖਿਆ, ਤਿੰਨ ਕੁੰਡੇ ਵੱਧ ਰੱਖੇ ਆਪਾਂ, ਇੱਕ ਆ ਉੱਧਰਲੇ ਪਾਸੇ, ਇੱਕ ਇੱਧਰ। ਤੇ ਹੁਣ ਆਪਾਂ ਇੱਥੇ ਇੱਕ ਜਾਲੀ ਬਣਾਉਣੀ ਹੈ। ਤੇ ਆਪਾਂ 9 ਕੁੰਡੇ ਉਲਟੇ ਬੁਣਨੇ ਆ। ਆਪਣੇ ਤਿੰਨ ਕੁੰਡੇ ਹੋ ਗਏ, 4, 5, 6 ਤੇ ਆਪਣੇ 7 ਕੁੰਡੇ ਹੋ ਗਏ, 8 ਤੇ ਆਪਣੇ 9 ਕੁੰਡੇ ਹੋ ਗਏ। ਇੱਥੋਂ ਲੈ ਕੇ ਤੇ ਆਪਣਾ ਇੱਥੋਂ ਤੱਕ 10 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। 1, 2, 3, 4, 5, 6, 7, 8, 9, 10। ਇੱਕ ਆਪਾਂ ਇੱਥੇ ਜਾਲੀ ਬਣਾਈ ਹੈ। ਹੁਣ ਆਪਾਂ ਇੱਧਰ ਇੱਕ ਕੁੰਡਾ ਸਿੱਧਾ ਬੁਣਨਾ ਤੇ ਧਾਗਾ ਆਪਦੇ ਪਾਸੇ ਰੱਖਣਾ ਤੇ ਇੱਕ ਜਾਲੀ ਬਣਾਉਣੀ ਹੈ ਇੱਧਰ। ਇੱਥੇ ਆਪਾਂ ਦੋ ਜਾਲੀਆਂ ਬਣਾਉਣੀਆਂ, ਇੱਕ ਕੁੰਡਾ ਸਿੱਧਾ ਬੁਣਿਆ, ਇੱਕ ਜਾਲੀ ਬਣਾ ਲਈ ਆਪਾਂ, ਇੱਕ ਜਾਲੀ ਇੱਧਰ ਬਣੂਗੀ। 9 ਕੁੰਡੇ ਫਿਰ ਆਪਾਂ ਉਲਟੇ ਬੁਣਨੇ।
ਇੱਕ, 2, 3, 4, 5, 6, 7, 8 ਤੇ 9। ਧਾਗਾ ਆਪਦੇ ਪਾਸੇ ਰੱਖਣਾ, ਇੱਕ ਕੁੰਡਾ ਸਿੱਧਾ ਬੁਣਨਾ, ਇਹਦੀ ਜਾਲੀ ਬਣ ਜੂਗੀ। ਧਾਗਾ ਦੂਜੇ ਪਾਸੇ ਰੱਖਣਾ, ਕੁੰਡਾ ਉਲਟਾ ਬੁਣਨਾ, ਇਹਦੀ ਜਾਲੀ ਬਣ ਜੂਗੀ। 1, 2, 3, 4, 5, 6, 7, 8, 9। 2, 3, 4, 5, 6, 7, 8, 9। ਹੁਣ ਆਪਾਂ ਧਾਗਾ ਆਪਦੇ ਪਾਸੇ ਰੱਖਣਾ, ਕੁੰਡਾ ਇੱਕ ਸਿੱਧਾ ਬੁਣਨਾ ਹੈ, ਇੱਥੇ ਜਾਲੀ ਬਣਾਉਣੀ ਹੈ। ਧਾਗਾ ਦੂਜੇ ਪਾਸੇ ਰੱਖਣਾ, ਕੁੰਡਾ ਉਲਟਾ ਬੁਣਨਾ, ਇੱਥੇ ਜਾਲੀ ਬਣੂਗੀ। 1, 2, 3, 4, 5, 6, 7, 7, 8, 9। 1, 2, 3, 4, 5, 6, 7, 8, 9। ਹੁਣ ਆਪਾਂ ਧਾਗਾ ਆਪਦੇ ਪਾਸੇ ਰੱਖਣਾ, ਇੱਥੇ ਇੱਕ ਜਾਲੀ ਬਣਾਉਣੀ, ਕੁੰਡਾ ਸਿੱਧਾ ਬੁਣਨਾ ਤੇ ਇਹ ਕੁੰਡਾ ਵੀ ਆਪਾਂ ਸਿੱਧਾ ਹੀ ਬੁਣਨਾ। ਹੁਣ ਆਪਣੀ ਦੂਜੀ ਸਿਲਾਈ ਆ ਗਈ, ਇਹ ਉਲਟੀ ਸਿਲਾਈ ਪਊਗੀ ਸਾਰੀ ਉਲਟੀ। ਇਹ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੇ ਆ, ਫਿਰ ਤੁਹਾਨੂੰ ਦੱਸਦੇ। ਹੁਣ ਆਪਾਂ ਤੀਜੀ ਸਿਲਾਈ ਤੇ ਆ ਗਏ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਪਹਿਲਾਂ ਆਪਾਂ ਇੱਥੇ ਇੱਕ ਸਿੱਧਾ ਕੁੰਡਾ ਬੁਣਿਆ ਸੀਗਾ, ਪਹਿਲਾ ਕੁੰਡਾ ਆਪਾਂ ਉਤਾਰਿਆ, ਪਹਿਲਾਂ ਇੱਕ ਸਿੱਧਾ ਬੁਣਿਆ ਸੀ, ਹੁਣ ਆਪਾਂ ਦੋ ਬੁਣਾਂਗੇ ਸਿੱਧੇ। ਇਹ ਆਪਣਾ ਜਾਲੀ ਵਾਲਾ ਕੁੰਡਾ ਹੋ ਗਿਆ। ਹੁਣ ਆਪਾਂ ਜਾਲੀ ਬਣਾਵਾਂਗੇ ਇੱਥੇ ਤੇ 9 ਕੁੰਡੇ ਆਪਾਂ ਉਲਟੇ ਬਣਾਵਾਂਗੇ।
ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ, ਕੁੰਡਾ ਆਪਦੇ ਪਾਸੇ ਰੱਖਾਂਗੇ ਤੇ ਤਿੰਨ ਕੁੰਡੇ ਸਿੱਧੇ ਬਣਾਂਗੇ, 2, 3। ਹੁਣ ਆਪਾਂ ਇੱਧਰ ਜਾਲੀ ਬਣਾਵਾਂਗੇ, ਧਾਗਾ ਦੂਜੇ ਪਾਸੇ ਰੱਖਾਂਗੇ, ਕੁੰਡਾ ਉਲਟਾ ਬਣਾਂਗੇ। ਹੁਣ ਆਪਾਂ 9 ਕੁੰਡੇ ਉਲਟੇ ਬਣਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਆਪਦੇ ਪਾਸੇ ਰੱਖਾਂਗੇ, ਕੁੰਡਾ ਸਿੱਧਾ ਬਣਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਨੇ, 2, 3। ਹੁਣ ਆਪਾਂ ਜਾਲੀ ਬਣਾਵਾਂਗੇ, ਕੁੰਡਾ ਦੂਜੇ ਪਾਸੇ, ਧਾਗਾ ਦੂਜੇ ਪਾਸੇ ਰੱਖਾਂਗੇ, ਕੁੰਡਾ ਆਪਦੇ ਕੰਨੀ ਬਣਾਂਗੇ। ਬਾਰਡਰ ਤੁਸੀਂ ਜੇ ਚਾਹ ਮਰਜ਼ੀ ਬਣਾ ਸਕਦੇ ਹੋ, ਅਸੀਂ ਬਾਰਡਰ ਨਹੀਂ ਬਣਾਇਆ। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਆਪਦੇ ਪਾਸੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਦੂਜੇ ਪਾਸੇ ਹੈ, ਕੁੰਡਾ ਆਪਦੇ ਪਾਸੇ ਬਣਾਂਗੇ ਉਲਟਾ, 9 ਕੁੰਡੇ ਸਿੱਧੇ ਉਲਟੇ। ਪੁੱਠੀ ਸਿਲਾਈ ਸਾਰੀ ਪੁੱਠੀ ਪੈਂਦੀ ਹੈ, ਆਈ ਸਿਲਾਈ ਸਾਰੀ ਪੁੱਠੀ ਪਊਗੀ, ਉਲਟੀ ਪਊਗੀ, ਉਲਟੀ ਸਿਲਾਈ। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਆਪਦੇ ਪਾਸੇ, ਸਿੱਧਾ ਕੁੰਡਾ ਬਣਾਵਾਂਗੇ। ਹੁਣ ਆਪਾਂ 2 ਬਣਾਵਾਂਗੇ ਸਿੱਧੇ ਤੇ ਇੱਕ ਆਪਾਂ ਵੱਧ ਰੱਖਿਆ ਜਿਹੜਾ ਉਹ ਬਣਾਵਾਂਗੇ। ਤਿੰਨ ਹੀ ਉੱਧਰ ਬਣੇ ਆਪਾਂ, 2 ਸਿੱਧੇ ਬਣੇ। ਹੁਣ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਪਾ ਕੇ ਪੂਰੀ ਕਰਦੇ ਹਾਂ। ਆਪਾਂ ਚੌਥੀ ਸਿਲਾਈ ਉਲਟੀ ਕੱਢ ਲਈ, ਹੁਣ ਆਪਣੀ ਪੰਜਵੀਂ ਸਿਲਾਈ ਹੈ। ਹੁਣ ਆਪਾਂ ਪਹਿਲਾ ਕੁੰਡਾ ਉਤਾਰਾਂਗੇ। ਕੁੰਡਾ ਸਿੱਧਾ ਬਣਾਂਗੇ। ਪਹਿਲਾਂ ਆਪਾਂ 2 ਬਣੇ ਸੀ, ਪਹਿਲੀ ਸਿਲਾਈ 'ਚ ਇੱਕ ਬਣਿਆ ਸੀ, ਤੀਜੀ 'ਚ 2, ਹੁਣ ਚੌਥੀ ਸਿਲਾਈ, ਪੰਜਵੀਂ ਸਿਲਾਈ 'ਚ ਆਪਾਂ ਤਿੰਨ ਕੁੰਡੇ ਬਣਾਂਗੇ। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਦੂਜੇ ਪਾਸੇ ਰੱਖਾਂਗੇ, 9 ਕੁੰਡੇ ਉਲਟੇ ਬਣਾਂਗੇ। 9 ਕੁੰਡੇ ਆਪਾਂ ਉਲਟੇ ਬੁਣ ਲਏ। ਹੁਣ ਧਾਗਾ ਆਪਾਂ ਆਪਣੇ ਪਾਸੇ ਰੱਖਾਂਗੇ, ਜਾਲੀ ਬਣਾਵਾਂਗੇ। ਹੁਣ ਆਪਾਂ 5 ਕੁੰਡੇ ਸਿੱਧੇ ਬਣਾਂਗੇ, 2, 3, 4, 5। ਹੁਣ ਆਪਾਂ ਜਾਲੀ ਬਣਾਵਾਂਗੇ। ਇਹ ਸਿੱਧੇ ਬਣੀ ਜਾਣਗੇ ਜਾਲੀ ਵਾਲੇ, ਇਹ ਉਲਟੇ 9 ਦੇ 9 ਹੀ ਬਣਨਗੇ। ਹੁਣ ਧਾਗਾ ਆਪਾਂ ਦੂਜੇ ਪਾਸੇ ਰੱਖਾਂਗੇ, ਕੁੰਡਾ ਉਲਟਾ ਬਣਾਂਗੇ, 1, 2, 3, 4, 5, 6, 7, 8, 9, 9 ਬਣ ਲਏ। ਹੁਣ ਧਾਗਾ ਆਪਦੇ ਪਾਸੇ ਰੱਖਾਂਗੇ, ਕੁੰਡਾ ਸਿੱਧਾ ਬਣਾਂਗੇ, ਇੱਥੇ ਜਾਲੀ ਬਣਾਵਾਂਗੇ। ਆਪਾਂ 5 ਬੁਣਨੇ ਆ, 2, 3, 4 ਤੇ 5। ਹੁਣ ਆਪਾਂ ਧਾਗਾ ਦੂਜੇ ਪਾਸੇ ਰੱਖਾਂਗੇ, ਇੱਧਰ ਜਾਲੀ ਬਣਾਵਾਂਗੇ। ਇਹ ਐਂ ਰਿਪੀਟ ਕਰਨਾ ਆਪਾਂ ਸਾਰੀ ਸਿਲਾਈ। ਆਪਾਂ ਉੱਧਰ ਸਿਰੇ ਜਦੋਂ ਆਪਾਂ ਸ਼ੁਰੂ ਤੋਂ ਸਿਲਾਈ ਸ਼ੁਰੂ ਕੀਤੀ ਸੀ ਉਦੋਂ ਵੀ 3 ਬੁਣੇ ਸੀ। ਹੁਣ ਆਪਾਂ ਇੱਥੇ ਜਾਲੀ ਬਣਾਉਣੇ ਆ, 9 ਕੁੰਡੇ ਆਪਾਂ ਉਲਟੇ ਬੁਣ ਕੇ, 3 ਆਪਣੇ ਇੱਧਰ ਸਿੱਧੇ ਆਉਣਗੇ, 1, 2, 3 ਹੀ ਆਪਣੇ ਦੂਜੇ ਪਾਸੇ ਸਿੱਧੇ ਆਏ ਸੀ, 3 ਤੇ ਆਪਣਾ ਲਾਸਟ ਵਾਲਾ ਕੁੰਡਾ। ਜਾਲੀ ਵਾਲੇ ਕੁੰਡੇ। ਹੁਣ ਆਪਾਂ ਸਾਰੀ ਸਿਲਾਈ ਉਲਟੀ ਕੱਢਾਂਗੇ, ਪਹਿਲਾ ਕੁੰਡਾ ਉਤਾਰਾਂਗੇ, ਹੁਣ ਸਾਰੇ ਉਲਟੇ ਉਲਟੇ ਕੁੰਡੇ ਬੁਣਾਂਗੇ। ਇਹ ਸਿਲਾਈ ਆਪਾਂ ਪੂਰੀ ਕਰਦੇ ਹਾਂ। ਇਹ ਆਪਣੀ 7ਵੀਂ ਸਿਲਾਈ ਹੈ, ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਹੁਣ ਆਪਾਂ 4 ਕੁੰਡੇ ਸਿੱਧੇ ਬੁਣਾਂਗੇ, 3, 4। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਦੂਜੇ ਪਾਸੇ ਰੱਖਾਂਗੇ, 9 ਕੁੰਡੇ ਆਪਾਂ ਬਣਾਂਗੇ ਉਲਟੇ, 3, 4, 5, 6, 7, 8 ਤੇ 9। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਆਪਦੇ ਪਾਸੇ ਰੱਖਾਂਗੇ, 1, 2, 3, 4, 5, 6, 7 ਕੁੰਡੇ ਆਪਾਂ ਸਿੱਧੇ ਬੁਣੇ ਆ। ਹੁਣ ਆਪਾਂ ਜਾਲੀ ਬਣਾਵਾਂਗੇ, ਧਾਗਾ ਦੂਜੇ ਪਾਸੇ ਰੱਖਾਂਗੇ, ਕੁੰਡਾ ਉਲਟਾ ਬਣਾਂਗੇ। ਹੁਣ ਆਪਾਂ ਇਹ 9 ਤੇ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਪੂਰੀ ਕਰ ਲੈਣੀ। ਹੁਣ ਆਪਾਂ ਉੱਧਰ ਵੀ 4 ਸਿੱਧੇ ਬੁਣੇ ਸੀਗੇ, ਸ਼ੁਰੂ ਕੀਤਾ, ਹੁਣ ਆਪਾਂ ਜਾਲੀ ਬਣਾਉਣੇ ਆ, 1, 2, 3, 4 ਇੱਧਰ ਸਿੱਧੇ ਬਣਾਂਗੇ ਤੇ ਆਪਣਾ ਲਾਸਟ ਵਾਲਾ ਕੁੰਡਾ। ਤੇ ਹੁਣ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਬਣਾਂਗੇ। ਲਓ ਜੀ, ਆਪਾਂ 8 ਸਿਲਾਈਆਂ ਪਾ ਲਈਆਂ ਇਹ, 4 ਇਸ ਪਾਸੇ, 4 ਉਲਟੇ ਪਾਸਿਓਂ। ਹੁਣ ਆਪਣੀ 9ਵੀਂ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਬਿਨਾਂ ਬੁਣਿਆ ਇਹ ਲਾਹਿਆ ਆਪਾਂ ਇੱਕ ਕੁੰਡਾ, ਤੁਸੀਂ ਬੁਣ ਕੇ ਵੀ ਲਾ ਸਕਦੇ ਹੋ। ਹੁਣ ਆਪਾਂ ਇਹ 2, 3, 4, 5 ਕੁੰਡੇ ਆਪਾਂ ਉਲਟੇ ਬਣਾਂਗੇ। ਹੁਣ ਧਾਗਾ ਆਪਾਂ ਇਸ ਪਾਸੇ ਹੀ ਰੱਖਾਂਗੇ ਕਿਉਂਕਿ ਇੱਥੇ ਆਪਾਂ ਗਲੀ ਬਣਾਉਣੀ ਹੈ ਇੱਕ। ਹੁਣ ਆਪਾਂ ਧਾਗਾ ਆਪਦੇ ਪਾਸੇ ਹੀ ਰੱਖਾਂਗੇ ਆਪਦੇ ਤੇ। ਹੁਣ ਆਪਾਂ ਪਤਲੀ ਸਿਲਾਈ ਪਾਈ ਆ, ਉਹ ਮੋਟੀ ਹੈ। 3, 4, 5, 6, 7, 8, 9। ਤਿੰਨ ਤਿੰਨ ਕਰਕੇ ਆਪਾਂ ਭਾਵੇਂ ਇੱਕ ਇੱਕ ਕਰਕੇ ਕੱਢੀ ਜਾਓ ਉੱਤੋਂ ਦੀ, ਭਾਵੇਂ ਦੋ ਦੋ ਤਿੰਨ ਤਿੰਨ ਕਰਕੇ ਕੱਢੀ ਜਾਓ। ਇਹ ਇੱਕ ਥੋੜ੍ਹਾ ਜਿਹਾ ਬਣਾਉਣਾ ਔਖਾ ਇਹ ਇੰਨਾ ਕੁ। ਹੁਣ ਆਪਾਂ ਸਿਲਾਈ ਤੇ ਚੜ੍ਹਾ ਲਈ, ਇੱਕ ਇੱਧਰ ਗਲੀ ਬਣ ਗਈ ਆਪਣੀ। ਹੁਣ ਆਪਾਂ ਨੌ ਕੁੰਡੇ ਧਾਗਾ ਦੂਜੇ ਪਾਸੇ ਰੱਖਾਂਗੇ, ਇੱਧਰ ਆਪਾਂ ਉਲਟੇ ਬੁਣਦੇ ਹਾਂ। 1, 2, 3, 4, 5, 6, 7, 8 ਤੇ 9 ਹੋ ਗਏ। ਫਿਰ ਆਪਾਂ ਨੌਆਂ ਦਾ ਇੱਕ ਬਣਾਉਣਾ, ਧਾਗਾ ਆਪਦੇ ਪਾਸੇ ਹੀ ਰੱਖਾਂਗੇ। 4 ਲਾ ਲਏ, 5, 6 ਲਾ ਲਏ। ਹੁਣ ਧਾਗਾ ਆਪਣਾ ਆਪਣੇ ਪਾਸੇ ਹੀ ਹੈ। ਤਿੰਨ ਆਪਾਂ ਲਾ ਲਏ, 4, ਥੋੜ੍ਹਾ ਜਿਹਾ ਦੂਜੀ ਸਿਲਾਈ ਨਾਲ ਔਖਾ ਸੀ। 5, 6, ਹੁਣ ਆਪਾਂ ਨੌਵਾਂ ਤੋਂ ਇੱਕ ਬਣਾ ਲਿਆ, ਇੱਧਰ ਵੀ ਆਪਾਂ ਗਲੀ ਬਣਾਵਾਂਗੇ ਇੱਕ। ਇਹ ਹੁਣ ਆਪਾਂ 9 ਬੁਣਨੇ ਉਲਟੇ, 3 4 5 6 7 8 ਤੇ 9। ਹੁਣ ਆਪਾਂ ਧਾਗਾ ਆਪਦੇ ਪਾਸੇ ਰੱਖਾਂਗੇ ਤੇ ਇਹਨਾਂ ਦਾ ਆਪਾਂ ਨਵਾਂ ਦਾ ਇੱਕ ਬਣਾਵਾਂਗੇ। ਇਹ ਜਿਵੇਂ ਆਪਾਂ ਪਿੱਛੇ ਬਣਾਇਆ ਉਵੇਂ ਹੀ ਬਣਾਵਾਂਗੇ। ਇਹ ਆਪਾਂ 9 ਦੇ 9 ਸਾਰੇ ਲਾ ਦੇਣੇ ਆ ਉੱਤੋਂ ਦੀ। ਫਿਰ ਆਪਾਂ ਇਹ 9 ਦੇ 9 ਲਾ ਦੇਣੇ ਆ ਆਪਾਂ। ਫਿਰ ਆਪਾਂ 9 ਉਲਟੇ ਬੁਣਨੇ। ਹੁਣ ਆਪਾਂ ਇਹ ਇੱਧਰ ਵੀ ਗਲੀ ਬਣਾ ਲਾਂਗੇ ਤੇ ਆਪਾਂ 9 ਉਲਟੇ ਬਣਾ ਕੇ ਫਿਰ ਇੱਕ ਬਣਾ ਲਾਂਗੇ। ਇੱਥੇ ਵੀ ਆਪਾਂ 9 ਦਾ ਇੱਕ ਬਣਾ ਲਿਆ, ਇੱਕ ਗਲੀ ਬਣਾ ਲਈ। ਇੱਥੇ ਆਪਾਂ ਜਾਲੀ 5 ਉਲਟੇ ਬੁਣ ਲਏ। ਹੁਣ ਆਪਾਂ ਉਲਟੀ ਸਿਲਾਈ ਉਲਟੀ ਬਣਾਂਗੇ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਾਂਗੇ, ਫਿਰ ਆਪਾਂ ਸਾਰੀ ਸਿਲਾਈ ਉਲਟੀ ਬੁਣਾਂਗੇ। ਇਹ ਆਪਾਂ ਬੁਣ ਲੈਂਦੇ ਹਾਂ ਸਾਰੀ ਸਿਲਾਈ। ਇਹ ਆਪਾਂ ਸਿਲਾਈ ਕਰ ਲਈ 10ਵੀਂ ਸ਼ੁਰੂ 11ਵੀਂ, 5 ਕੁੰਡੇ ਆਪਾਂ ਉਲਟੇ ਬੁਣ ਲਏ ਤੇ ਆਪਾਂ ਪਹਿਲਾਂ ਜਾਲੀ ਬਣਾ ਕੇ ਗਏ ਸੀਗੇ 9ਵੀਂ ਸਿਲਾਈ ਤੇ। ਹੁਣ ਆਪਾਂ ਜਾਲੀ ਬਣਾਵਾਂਗੇ ਇੱਕ ਜੀ ਤੇ ਆਪਾਂ 9 ਤੋਂ ਇੱਕ ਬਣਾਇਆ ਉਹ ਵੀ ਸਿੱਧਾ ਬਣਾਂਗੇ। ਧਾਗਾ ਆਪਦੇ ਪਾਸੇ ਰੱਖਾਂਗੇ, ਜਾਲੀ ਬਣਾਵਾਂਗੇ। ਜਿਹੜਾ 9 ਤੋਂ ਇੱਕ ਬਣਾਇਆ ਇਹ ਵੀ ਸਿੱਧਾ ਬਣਾਂਗੇ। ਆਹ ਜਾਲੀ ਬਣਾਈ ਸੀ ਆਪਾਂ ਇੱਧਰ।
ਤੇ ਹੁਣ ਆਪਣੀ ਫਿਰ ਜਾਲੀ ਬਣੂਗੀ, 9 ਆਪਣੇ ਫਿਰ ਉਲਟੇ ਬਣਨਗੇ। ਇੱਧਰ ਆਪਾਂ 5 ਬਣਾਏ ਆ ਉਲਟੇ, ਇੱਥੇ ਆਪਣੇ 9 ਇਹ ਉਲਟੇ ਬਣਨਗੇ, ਇਹ 9 ਸਿੱਧੇ ਸੀਗੇ, 9 ਸਿੱਧੇ ਸੀ, 9 ਉਲਟੇ ਬਣਨਗੇ। ਫਿਰ ਇਹ 3 ਸਿੱਧੇ ਬਣਨਗੇ, ਜਾਲੀਆਂ ਬਣਨਗੀਆਂ ਦੋਨਾਂ ਪਾਸੇ, ਇੱਧਰ ਵੀ ਆਪਣੇ 5 ਬਣਨਗੇ। ਇਹ ਆਪਾਂ ਸਿਲਾਈ ਕੱਢ ਲੈਂਦੇ ਹਾਂ ਕਿਉਂਕਿ ਆਪਣੇ ਫਿਰ ਵੀਡੀਓ ਬਾਹਲੀ ਲੰਮੀ ਹੋ ਜੂਗੀ। ਫਿਰ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਦਿਖਾਉਣੇ ਆ। ਇਸੇ ਤਰੀਕੇ ਨਾਲ ਹੀ ਬਣੂਗਾ ਜਿਵੇਂ ਆਪਾਂ ਪਹਿਲਾਂ ਇਹ ਬਣਾਇਆ, ਚਾਰ ਸਲਾਈਆਂ ਹੀ ਨਿਕਲਣਗੀਆਂ, ਇੱਕ ਦੂਜੀ ਸਿਲਾਈ ਆਪਾਂ ਕੱਢੀ ਜਾਂਦੇ ਹਾਂ। ਇਹ 9 ਬੁਣ ਲਏ ਆਪਾਂ ਉਲਟੇ, ਹੁਣ ਆਪਣੀ ਇੱਥੇ ਜਾਲੀ ਬਣੂਗੀ, 3 ਆਪਣੇ ਸਿੱਧੇ ਬਣਨਗੇ। ਇਹ ਜਾਲੀ ਵਾਲਾ ਪਿਛਲੀ ਪਹਿਲੀ ਸਿਲਾਈ ਵਾਲਾ, ਇਹ ਨੌਵਾਂ ਤੋਂ ਇੱਕ ਬਣਾਇਆ ਉਹ ਹੈ, ਤੇ ਆਹ ਜਾਲੀ ਵਾਲਾ। ਹੁਣ ਫਿਰ ਆਪਾਂ ਜਾਲੀ ਬਣਾਵਾਂਗੇ, ਨੌਵਾਂ ਤੋਂ ਇੱਕ ਬਣਾਵਾਂਗੇ। ਇਹ ਸਲਾਈਆਂ ਚਾਰ ਆਪਾਂ ਇਸੇ ਤਰੀਕੇ ਨਾਲ ਕੱਢਣੀਆਂ, ਦੂਜੀ ਹੈ ਦੋ ਹੋਰ ਕੱਢਦੇ। ਲਓ ਜੀ, ਆਪਾਂ ਬਣਾ ਲਈਆਂ ਚਾਰ ਸਲਾਈਆਂ। ਹੁਣ ਆਪਣੇ ਇੱਥੇ ਨੌਵਾਂ ਤੋਂ ਇੱਕ ਹੋਊਗਾ ਇਸ ਤਰੀਕੇ ਨਾਲ। ਹੁਣ ਪਹਿਲਾਂ ਸਿਰੇ 'ਤੇ ਆਪਣੇ ਪੰਜਾਂ ਤੋਂ ਇੱਕ, ਇੱਧਰ ਵੀ ਪੰਜਾਂ ਤੋਂ ਇੱਕ ਹੋਊ, ਇੱਧਰ ਵੀ ਇੱਕ ਕੁੰਡਾ ਆਪਾਂ ਲਾਵਾਂਗੇ। ਦੋ ਕੁੰਡੇ ਆਪਾਂ ਉੱਧਰ ਤਾਰ ਲਏ। ਚਾਰ ਹੋ ਗਏ ਤੇ ਆਪਣਾ ਪੰਜਵਾਂ ਹੋ ਗਿਆ। ਪੰਜਾਂ ਤੋਂ ਇੱਕ ਬਣਾ ਲਿਆ ਤੇ ਹੁਣ ਆਪਣਾ ਇੱਧਰ ਇੱਕ ਜਾਲੀ ਬਣੂਗੀ ਤੇ 9 ਆਪਣੇ ਉਲਟੇ ਬਣਨਗੇ। ਇਹ 9 ਆਪਾਂ ਉਲਟੇ ਬਣਾ ਲਏ ਤੇ ਹੁਣ ਆਪਾਂ ਧਾਗਾ ਆਪਦੇ ਪਾਸੇ ਰੱਖਾਂਗੇ, ਨੌਵਾਂ ਤੋਂ ਇੱਕ ਬਣਾਵਾਂਗੇ। ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ, ਇਸ ਸੁੰਦਰ ਡਿਜ਼ਾਈਨ ਬਹੁਤ ਬਣ ਕੇ ਤਿਆਰ ਹੋ ਜਾਊਗਾ ਇਸ ਤਰੀਕੇ ਦਾ। ਚਲੋ ਜੀ, ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।